ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਰੱਬ ਨੂੰ ਲੱਭਣ ਦੇ ਲਈ ਕਿਸੇ ਵਿਸ਼ੇਸ਼ ਥਾਂ ਤੇ ਜਾਣ ਦੀ ਲੋੜ ਨਹੀਂ। ਜਿੱਧਰ ਮੂੰਹ ਕਰੋਗੇ ਉੱਥੇ ਹੀ ਰੱਬ ਆ। ਸਾਡੇ ਅੰਦਰ ਵੀ ਰੱਬ ਵਸਦਾ। ਸੰਗਤ ਜੀ, ਅੱਜ ਅਸੀਂ ਤੁਹਾਨੂੰ ਇੱਕ ਸਾਖੀ ਸੁਣਾਵਾਂਗੇ। ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਜਦੋਂ ਚੌਥੀ ਉਦਾਸੀ ਵੇਲੇ ਮੱਕਾ ਸ਼ਰੀਫ ਤੱਕ ਗਏ ਸੀ ਤੇ ਕਿਵੇਂ ਉਹਨਾਂ ਨੇ ਮੱਕਾ ਫੇਰਿਆ ਸੀ। ਉਸ ਵੇਲੇ ਜਦੋਂ ਗੁਰੂ ਨਾਨਕ ਪਾਤਸ਼ਾਹ ਜਿੱਧਰ ਨੂੰ ਲੱਤਾਂ ਕਰਦੇ ਸਨ ਤਾਂ ਉਧਰ ਨੂੰ ਹੀ ਮੱਕੇ ਦਾ ਮੂੰਹ ਹੋ ਜਾਂਦਾ ਸੀ। ਇਹ ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਜੀ। ਚੌਥੀ ਉਦਾਸੀ ਜੋ 5 ਸਾਲ ਤੱਕ ਚੱਲੀ, ਗੁਰੂ ਨਾਨਕ ਦੇਵ ਜੀ ਪੱਛਮੀ ਏਸ਼ੀਆ ਦੇ ਇਸਲਾਮੀ ਕੇਂਦਰ ਮੱਕਾ ਸ਼ਰੀਫ ਤੱਕ ਗਏ। ਮੱਕਾ ਸ਼ਰੀਫ ਦੀ ਯਾਤਰਾ ਨੂੰ ਹਜ ਕਿਹਾ ਜਾਂਦਾ ਹੈ ਅਤੇ ਯਾਤਰੀ ਹਾਜੀ ਅਖਵਾਉਂਦੇ ਨੇ। ਮੱਕਾ ਸ਼ਰੀਫ ਵਿੱਚ ਕਿਸੇ ਗੈਰ ਮੁਸਲਿਮ ਨੂੰ ਦਾਖਲ ਹੋਣ ਦੀ ਇਜਾਜ਼ਤ ਨਹੀਂ। ਇਸ ਲਈ ਗੁਰੂ ਜੀ ਨੇ ਮੁਸਲਮਾਨ ਹਾਜੀਆਂ ਵਾਲਾ ਪਹਿਰਾਵਾ ਧਾਰਨ ਕਰ ਲਿਆ। ਆਪ ਨੇ ਨੀਲੇ ਵਸਤਰ ਪਹਿਨ ਲਏ। ਕਰਤਾਰਪੁਰ ਤੋਂ ਭਾਈ ਮਰਦਾਨਾ ਨਾਲ ਰਵਾਨਾ ਹੋ ਕੇ ਆਪ ਤਲਵੰਡੀ ਪੁੱਜੇ। ਸਿੰਧ ਤੋਂ ਆਪ ਹਾਜੀਆਂ ਦੀ ਇੱਕ ਜਮਾਤ ਨਾਲ ਰਲ ਕੇ ਮੱਕੇ ਜਾ ਪੁੱਜੇ। ਗੁਰੂ ਜੀ ਬਹੁਤ ਥੱਕ ਚੁੱਕੇ ਸਨ। ਕਾਬਾ ਰੱਬ ਦਾ ਘਰ ਮੰਨਿਆ ਜਾਂਦਾ ਸੀ ਅਤੇ ਉਸ ਵੱਲ ਪੈਰ ਕਰਕੇ ਲੇਟਣਾ ਵੱਡੀ ਬੇਅਦਬੀ ਸਮਝੀ ਜਾਂਦੀ ਸੀ। ਜਦੋਂ ਲੋਕਾਂ ਨੇ ਇੱਕ ਅਨੋਖੇ ਪਹਿਰਾਵੇ ਵਾਲੇ ਫਕੀਰ ਨੂੰ ਰੱਬ ਦੇ ਘਰ ਵੱਲ ਪੈਰ ਪਸਾਰ ਕੇ ਸੁੱਤਾ ਵੇਖਿਆ ਤਾਂ ਉਹ ਗੁੱਸੇ ਨਾਲ ਲਾਲੋ ਲਾਲ ਹੋ ਗਏ। ਉਹਨਾਂ ਨੇ ਗੁਰੂ ਜੀ ਨੂੰ ਚਾਰੇ ਪਾਸਿਓਂ ਘੇਰ ਲਿਆ ਤੇ ਰੌਲਾ ਪਾਉਣ ਲੱਗੇ। ਸ਼ੋਰ ਸ਼ਰਾਬਾ ਸੁਣ ਕੇ ਕਾਬੇ ਦਾ ਵੱਡਾ ਕਾਜੀ ਵੀ ਉੱਥੇ ਪਹੁੰਚ ਗਿਆ। ਉਸਨੇ ਗੁਰੂ ਜੀ ਨੂੰ ਦਬਕਾਇਆ, "ਓ ਕਾਫਰਾ, ਕਾਬੇ ਵੱਲ ਪੈਰ ਕਿਉਂ ਕੀਤੇ ਨੇ?" ਗੁਰੂ ਜੀ ਨੇ ਸਹਿਜੇ ਜਿਹੇ ਨੈਣ ਖੋਲ੍ਹੇ ਤੇ ਕਿਹਾ, "ਕਾਜ਼ੀ ਜੀ, ਰੱਬ ਤਾਂ ਹਰ ਪਾਸੇ ਵਸਿਆ ਹੋਇਆ। ਜੇ ਤੁਸੀਂ ਕਾਬੇ ਵੱਲ ਪੈਰ ਕਰਨ ਤੇ ਨਾਰਾਜ਼ ਹੋ ਤਾਂ ਜਿਸ ਪਾਸੇ ਰੱਬ ਦਾ ਘਰ ਨਹੀਂ, ਸਾਡੇ ਪੈਰ ਉਸੇ ਪਾਸੇ ਕਰ ਦਿਓ।" ਕਾਜ਼ੀ ਨੇ ਗੁਰੂ ਜੀ ਦੇ ਪੈਰ ਘਸੀਟ ਕੇ ਕਾਬੇ ਦੇ ਦੂਜੇ ਪਾਸੇ ਕਰ ਦਿੱਤੇ, ਪਰ ਜਿਵੇਂ ਹੀ ਉਸਨੇ ਸਿਰ ਚੁੱਕਿਆ ਤਾਂ ਕੀ ਵੇਖਦਾ ਹੈ ਕਿ ਜਿਸ ਪਾਸੇ ਉਸਨੇ ਗੁਰੂ ਜੀ ਦੇ ਪੈਰ ਕੀਤੇ ਨੇ, ਕਾਬਾ ਉਸੇ ਪਾਸੇ ਖੜ੍ਹਾ ਹੈ। ਕਾਜ਼ੀ ਨੇ ਮੁੜ ਪੈਰ ਫੜੇ ਤੇ ਉਹਨਾਂ ਨੂੰ ਹੋਰ ਪਾਸੇ ਘੁਮਾਇਆ, ਪਰ ਉਸ ਨੂੰ ਤੇ ਬਾਕੀ ਸਭਨਾਂ ਹਾਜੀਆਂ ਨੂੰ ਕਾਬਾ ਉਸੇ ਪਾਸੇ ਵਿਖਾਈ ਦੇਣ ਲੱਗਾ। ਸਾਰੇ ਲੋਕ ਹੱਕੇ ਬੱਕੇ ਹੋ ਗਏ ਤੇ ਇੱਕ ਦੂਜੇ ਦੇ ਮੂੰਹ ਵੱਲ ਤੱਕਣ ਲੱਗੇ।
ਤਦ ਗੁਰੂ ਜੀ ਨੇ ਕਾਜ਼ੀ ਨੂੰ ਕਿਹਾ, ਹੁਣ ਤਾਂ ਤੁਹਾਨੂੰ ਸਾਬਿਤ ਹੋ ਗਿਆ ਨਾ ਕਿ ਰੱਬ ਦਾ ਘਰ ਹਰ ਪਾਸੇ ਹੈ। ਮੁਕੱਦਸ ਕੁਰਾਨ ਵਿੱਚ ਵੀ ਲਿਖਿਆ ਹੈ ਕਿ ਅੱਲਾ ਪੂਰਬ ਵਿੱਚ ਵੀ ਹੈ ਤੇ ਪੱਛਮ ਵਿੱਚ ਵੀ ਹੈ। ਇਨਸਾਨ ਜਿਸ ਪਾਸੇ ਵੱਲ ਮੂੰਹ ਕਰੇ, ਉਧਰ ਹੀ ਅੱਲਾ ਦਾ ਮੂੰਹ ਹੈ। ਤੁਸਾਂ ਹਜ਼ਰਤ ਮੁਹੰਮਦ ਸਾਹਿਬ ਦੇ ਬਚਨ ਭੁਲਾ ਦਿੱਤੇ ਨੇ। ਸੋਚ ਲਓ ਕਿ ਕਾਫਰ ਤੁਸੀਂ ਹੋਏ ਕਿ ਮੈਂ।
ਜਾ ਬਾਬਾ ਸੁੱਤਾ ਰਾਤ ਨੂੰ, ਵਲ ਮਹਿਰਾਬੇ ਪਾਏ ਪਸਾਰੀ। ਜੀਵਣ ਮਾਰੀ ਲਤੀ ਦੀ, ਕਿਹੜਾ ਸੁੱਤਾ ਕੁਫਰ ਕੁਫਾਰੀ। ਲੱਤਾਂ ਵਲ ਖੁਦਾਏ ਦੇ, ਕਿਉਂ ਕਰ ਪਿਆ ਹੋਏ ਬਜਿਗਾਰੀ। ਟੰਗੋਂ ਪਕੜ ਘਸੀਟਿਆ, ਫਿਰਿਆ ਮੱਕਾ ਕਲਾ ਦਿਖਾਰੀ। ਹੋਏ ਹੈਰਾਨ ਕਰੇਨ ਜੁਹਾਰੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।